ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਚਾਰ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਹੋ ਜੀ?
ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਹੋ?
ਬਹੁਤ ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਜੀ।
ਠੀਕ ਹੈ। ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਦੇਵੀ ਲਾਲ ਖਾਨ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਸੁਖਾਨੰਦ ਦਾ ਹੀ, ਠੱਠੀ ਭਾਈ ਹੈ, ਭਗਤਾ ਭਾਈ ਹੈ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
7973844954 ਜੀ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਵੀਰੇ ਫਸਟ ਟਾਈਮ ਹੈ, ਇਹ ਮੂੰਹੋਂ ਦੋ ਦੰਦ ਆ।
ਦੋ ਦੰਦ।
ਅਜੇ 5-6 ਦਿਨ ਹੋਏ ਆ ਸੂਈ ਨੂੰ।
ਓਕੇ।
ਤੇ 14-15 ਕਿਲੋ ਬੌਲੀ ਰੈਡੀ ਹੈ ਜੇ, ਦੁੱਧ ਪਾ ਦੂਗੀ 20 ਪਲੱਸ।
ਓਕੇ ਬਾਈ।
ਐ ਠੰਡੀ ਸੁੱਧੀ ਵਧੀਆ ਫਾਰਮ ਦੀ ਵਹਿੜ ਹੈ ਵੀਰੇ।
ਠੀਕ ਹੈ ਬਾਈ।
ਹਾਂਜੀ।
ਬੱਚਾ ਕੀ ਦੇਤਾ?
ਪਿੱਛੇ ਬੱਚਾ ਜੀ।
ਬੱਚਾ ਦੇਤਾ, ਠੀਕ ਹੈ।
ਹਾਂਜੀ, ਬੱਚਾ ਛੱਡੋ ਚਾਹੇ ਨਾ ਛੱਡੋ, ਐਂ ਭਾਵੇਂ ਰੱਸੀ ਲਾਓ ਚਾਹੇ ਨਾ ਲਾਓ, ਐਂ ਬਹਿ ਜਾਓ। ਬਿਨਾਂ ਨਿਆਣੇ ਤੋਂ ਚੋ ਲੋ, ਭਾਵੇਂ ਨਿਆਣਾ ਲਾਓ, ਕੋਈ
ਆ ਲੈ ਜਵਾਕ ਹੱਥ ਲਾਈ ਜਾਂਦਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਜਮਾ ਠੰਡੀ। ਆਰਡਰ ਦੇਖੋ ਡਾਕਟਰ ਸਾਹਿਬ, ਇਹ ਫਿਟਿੰਗ ਵਾਲਾ ਆਰਡਰ ਇੱਕ ਗਾਂ ਨੂੰ ਲੱਗਦਾ ਨਹੀਂ। ਥਣ ਥੁਣ ਦੇਖੋ ਬੱਚੀ ਆਹ ਚੀਜ਼ ਦੀ।
ਫਿਟਿੰਗ ਬੜੀ ਤਕੜੀ ਹੈ ਨਾ
ਨਾਲੇ ਚੋਈ ਵੀ ਹੈ ਤੜਕੇ 6 ਵਜੇ ਤੇ ਹੁਣ ਜੇ ਟਾਈਮ 10 11 10 ਤੋਂ ਦੇਖੋ ਆਰਡਰ ਉਨਾ ਹੀ ਵਧੀਆ।
ਸਹੀ ਗੱਲ ਆ ਬਾਈ।
ਬਣਾ
ਲੈ ਬਾਈ, ਮੂਹਰੋਂ ਲੇਵਾ ਚੈੱਕ ਕਰਵਾਨੇ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਹੁਤ ਚੰਗੀ ਬਰੀਡ ਵਾਲੀ ਵੱਛੀ ਹੈ।
ਹਾਂ।
ਫਾਰਮ ਦੀ ਵੱਛੀ ਹੈ ਡਾਕਟਰ ਸਾਹਿਬ।
ਬਰੀਡ ਕੱਦ ਚੰਗਾ, ਪ੍ਰਿੰਟ ਚੰਗਾ, ਥਣ ਲੇਵਾ ਚੰਗਾ, ਦੋ ਦੰਦ ਹੈਗੇ, ਠੀਕ ਹੈ ਕਿ ਨਹੀਂ?
ਕੋਈ ਲੋਕਲ ਨਹੀਂ, ਬਰੀਡ ਵਾਲੀ ਹੈ ਪੂਰੀ। ਮੂੰਹ ਵੀ ਦੋ ਦੰਦ ਹੀ ਹੈ ਜੀ।
ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ ਬਈ, ਕਿਆ ਬਾਤ ਆ। ਤੇ ਮੁੱਲ ਵੀਰੇ ਜਾਇਜ਼ ਆ?
ਮੁੱਲ 85,000 ਰੁਪਏ ਡਾਕਟਰ ਸਾਹਿਬ।
ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ ਜੀ ਹੌਲੀ।
ਓਕੇ ਬਾਈ, 85,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ
ਠੰਡੀ ਸੁੱਧੀ ਡਾਕਟਰ ਸਾਹਿਬ, ਜਿਵੇਂ ਮਰਜ਼ੀ ਬੈਠ ਜਾਓ, ਕੋਈ ਲੱਤ ਨਹੀਂ ਛੱਡਣੀ, ਕੋਈ ਭੂਰ ਨਹੀਂ ਛੱਟਣੀ।
ਠੀਕ ਆ।
ਚਵਾਈ ਚੂਈ ਦੀ ਇੱਕ ਨੰਬਰ ਆ ਪੂਰੀ।
ਵੱਡੇ ਕੱਦ ਚ ਆ।
ਹਾਂਜੀ, ਪੂਰੇ ਕੱਦ ਕਾਠ ਵਾਲੀ। ਥਣ ਥੁਣ ਦੇਖੋ, ਇਹ ਕੱਲਾ ਕੱਲਾ ਥਣ ਪਿਆ।
ਬਾਕੀ
ਆਰਡਰ ਦੇਖੋ, ਇਹ ਗੋਡਿਆਂ ਦੇ ਉੱਤੇ ਫਿਟਿੰਗ ਵਾਲਾ ਆਰਡਰ ਆ।
ਜਵਾਨੀ ਵਾਲੀ
ਜਿਵੇਂ ਕੰਪੀਟੀਸ਼ਨ ਗਾਂਆਂ ਦੇ ਆਰਡਰ ਹੁੰਦਾ ਨਾ ਡਾਕਟਰ ਸਾਹਿਬ, ਉਹ ਚੀਜ਼ ਹੈ ਬਿਲਕੁਲ।
ਸਹੀ ਆ। ਚੀਜ਼ ਹੈਗੀ।
ਹਾਂਜੀ, ਕੋਈ ਕਹਿਣ ਦੀ ਗੱਲ ਨਹੀਂ, ਬਾਕੀ ਤੁਹਾਡੇ ਸਾਹਮਣੇ ਹੀ ਹੈ, ਕੋਈ ਐ ਤੇ ਕੋਈ ਝੂਠ ਫਰੱਦ ਵਾਲਾ ਕੰਮ ਨਹੀਂ, ਦੇਖ ਸਕਦੇ ਹੋ ਤੁਸੀਂ।
ਸਹੀ ਗੱਲ ਆ।
ਠੀਕ ਹੈ, ਇਹ ਤੁਹਾਡੇ ਨਜ਼ਰਾਂ ਦੇ ਸਾਹਮਣੇ ਹੀ ਹੈ ਸਾਰਾ।
ਸਹੀ ਗੱਲ ਆ ਬਾਈ, ਸੱਚੀ ਗੱਲ ਆ, ਲੇਵੇ ਦੀ ਜਿਹੜੀ ਕੁਆਲਿਟੀ ਇੱਕ ਨੰਬਰ ਆ,
ਇਹ ਟੁੱਟਣ ਵਾਲਾ ਲੇਵਾ ਨੂੰ ਲੇਵਾ ਲੱਗਦਾ ਨਹੀਂ, ਇਹ ਭਾਵੇਂ 10 ਹੋਏ ਚਲੋ, ਆਹੀ ਲੇਵਾ ਫਿਟਿੰਗ ਵਾਲਾ ਆਰਡਰ ਰਹਿਣਾ।
ਸਹੀ ਗੱਲ ਆ ਬਾਈ।
ਠੀਕ ਹੈ ਜੀ।
ਸਿਹਤ ਦੀ ਪ੍ਰੋਬਲਮ ਨਹੀਂ ਆਉਂਦੀ ਕੋਈ, ਮਸਟਾਈਟਸ ਵਗੈਰਾ
ਕੋਈ ਮਸਟਾਈਟਸ ਨਹੀਂ, ਕਿਸੇ ਚੱਕਰ ਉਹ ਨਹੀਂ ਹੈ ਜੀ।
ਸਹੀ ਗੱਲ ਆ ਬਾਈ।
ਬਾਕੀ ਵਹਿੜ ਚੰਗੀ ਹੈ ਡਾਕਟਰ ਸਾਹਿਬ, ਜੇ ਸਰਦੀ ਦਾ ਮੌਸਮ ਹੁੰਦਾ ਤੇ 1.25 ਲੱਖ ਦੀ ਗਾਂ ਸੀ।
ਬਾਕੀ ਮੁੱਲ
ਹੁਣ ਗਰਮੀ ਕਰਕੇ ਜਿਹੋ ਜਿਹਾ ਮੰਨ ਲਓ ਮੰਦਾ, ਉਹੋ ਜਿਹਾ ਰੇਟ ਜਾਇਜ਼ ਉਹੋ ਜਿਹਾ, ਠੀਕ ਹੈ।
ਸਹੀ ਆ।
ਅੱਗੇ 2 ਨੰਬਰ।
ਇਹ ਜਰਸੀ ਹੈ ਜੀ, ਦੋ ਦੰਦ ਆ।
ਦੋ ਦੰਦ
ਅਜੇ ਵੈੜ ਦੇ 10 ਦਿਨ ਪਏ ਆ ਤੇ 16 17 ਲੀਟਰ ਦੁੱਧ ਪਾ ਦੇਣਾ ਆਰਾਮ ਨਾਲ ਵੈੜ ਦੇ।
ਓਕੇ ਬਾਈ।
ਹਾਂਜੀ, ਪਹਿਲਣ ਆ ਵੈੜ, ਦੋ ਦੰਦ ਆ ਮੂੰਹ ਬਾਕੀ ਥਣ ਥੁਣ ਦੇਖੋ, ਇਹ ਕੱਲਾ ਕੱਲਾ ਥਣ ਪਿਆ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਹਾਂ ਬਾਈ, ਲੇਵਾ ਦੇਖੋ ਕਮਾਲ ਦਾ ਕੱਲਾ।
ਹਜੇ ਡਾਕਟਰ ਸਾਹਿਬ ਆਈ ਹੈ ਜੇ ਗੱਡੀ ਚੋਂ, ਨਮਾਈ ਧੁਆਈ ਨਹੀਂ ਹਜੇ ਵੈੜ।
ਓਕੇ ਬਾਈ।
ਹਾਂਜੀ।
ਬਿਊਟੀ ਇੱਕ ਨੰਬਰ, ਫੇਸ ਬੋਦੀ ਸਨੱਖ।
ਬਾਕੀ ਹਾਈਟ ਦੇਖੋ, ਕਿਸੇ ਪਾਸੋਂ ਥਣ ਦੇਖੋ, ਕੱਲਾ ਕੱਲਾ ਥਣ ਪਿਆ। ਇਹਦਾ ਵੀ ਅੱਡਰ ਉਹ ਗਾਂ ਵਾਂਗੂ ਮੰਨਣਾ ਡਾਕਟਰ, ਫਿਟਿੰਗ ਵਾਲਾ ਅੱਡਰ ਗੋਡਿਆਂ ਦੇ ਉੱਤੇ ਦੇਖ ਸਕਦੇ ਹੋ ਧਿਆਨ ਨਾਲ।
ਸਹੀ ਗੱਲ ਆ।
ਠੀਕ ਹੈ ਨਾ, ਇਹ ਚ ਕੋਈ ਐ ਤਾਂ ਨਹੀਂ ਵੀ ਬੋਲਣ ਵਾਲੀ ਗੱਲ ਆ, ਤੁਹਾਡੇ ਸਾਹਮਣੇ ਵੀਡੀਓ ਦੇਖ ਰਹੇ ਆ। ਬਾਕੀ ਤੁਹਾਡੇ ਜਿੰਨੀ ਨੌਲੇਜ ਕਿਹਨੂੰ, ਤੁਸੀਂ ਡਾਕਟਰ ਰਹੇ, ਤੁਹਾਨੂੰ ਵੀ ਪਤਾ ਵੀ ਕੀ ਚੀਜ਼ ਹੈ ਫਿਟਿੰਗ। ਇਹੋ ਜਿਹਾ ਅੱਡਰ ਹਰ ਇੱਕ ਗਾਂ ਨੂੰ ਲੱਗਦਾ ਨਹੀਂ।
ਸਹੀ ਹੈ। ਕੀ ਮੁੱਲ ਆ ਬਈ ਜਾਇਜ਼?
ਇਹਦਾ 65,000 ਰੁਪਏ ਡਾਕਟਰ ਸਾਹਿਬ।
ਮਾਨਤਾਨ?
ਬਾਕੀ ਮਾਨਤਾਨ ਹੋ ਜਾਊਗਾ ਜੀ ਮੌਕੇ ਤੇ, ਜੇ ਕੋਈ ਇੱਕ ਲਊਗਾ, ਦੋ ਲਊਗਾ ਇਕੱਠਾ, ਉਸ ਹਿਸਾਬ ਨਾਲ ਰੇਟ ਹੋ ਜਾਊਗਾ, ਘਰੇ ਆਏ ਦਾ ਮਾਨਤਾਨ ਹੋਊਗਾ ਪੂਰਾ।
ਜਮਾ
ਠੀਕ ਹੈ ਜੀ, ਹਾਂਜੀ।
65,000 ਜਮਾ ਜਾਇਜ਼ ਮੁੱਲ ਰੱਖਿਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਹਾਂਜੀ।
ਥਣ ਲੇਵੇ ਦੀ ਸਾਫ ਸੁਥਰੀ ਆ, ਕੱਲਾ ਕੱਲਾ ਥਣ, ਕੱਲੀ ਬਸ ਕੱਚੀ ਆ ਹੀ ਦੋ ਚਾਰ
ਕੱਚੀ ਹੈ ਡਾਕਟਰ ਸਾਹਿਬ, ਜਦੋਂ ਕੱਚੀ ਹੋਊਗੀ ਉਦਾਂ ਜਦੋਂ ਤਿਆਰ ਹੋਊਗੀ ਉਦਾਂ ਰੇਟ ਹੋਰ ਹੋਊ, ਅੱਜ ਦਾ ਰੇਟ ਹੈ।
ਬਹੁਤ ਠੀਕ ਆ।
ਹਾਂਜੀ।
ਅੱਗੇ ਵੀਰੇ ਤਿੰਨ।
ਬੜਾ ਦਰਮਿਆਨੀ ਹੈ ਜਿਹੜਾ ਜਰਸੀ, ਇਹਦਾ ਰੇਟ ਉਹੋ ਜਿਹਾ ਜੀ।
ਸਹੀ ਆ।
ਜਰਸੀ ਮਰ ਥੋੜੀ ਕ੍ਰੋਸ ਚ ਪੈਂਦੀ ਹੈ। ਦੁੱਧ ਬੈਠ ਦੇ 14 15 ਲੀਟਰ ਪਾ ਦੇਣਾ, ਕਈ ਵਾਰੀ ਘੱਟ ਪ੍ਰਾਈਸ ਲਾਉਣ ਵਾਲਾ ਹੁੰਦਾ ਬੰਦੇ ਦਾ ਬਜਟ ਥੋੜਾ ਹੁੰਦਾ।
ਸਹੀ ਆ।
ਠੀਕ ਹੈ ਜੀ। ਇਹਦਾ 52,000 ਰੁਪਏ ਮੁੱਲ ਆ ਬੈਠ ਦਾ ਜੀ।
ਓਕੇ, ਖੋਲ
ਬਾਕੀ ਠੰਡੀ ਸੁੱਧੀ ਹੈ, ਭਾਵੇਂ ਬੁੜੀਆਂ ਨੇ
ਖੋਲੀ ਬਈ ਤੋਰੀ। 52,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਹਾਂਜੀ।
ਫੇਸ ਬੜਾ ਚੰਗਾ ਬਈ, ਬਰੀਡ ਇੱਕ ਨੰਬਰ ਆ। ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਮੱਝ ਨਾਲ ਦਾ ਦੁੱਧ।
ਹਾਂ, ਮੱਝ ਨਾਲ ਦੂਗਾ ਜੀ।
ਸਹੀ ਹੈ ਨਾ? ਬਿਊਟੀ ਇੱਕ ਨੰਬਰ, ਫੇਸ ਫੂਸ, ਤੋਰਾ, ਬਰੀਡ ਇੱਕ ਨੰਬਰ ਆ। ਫੇਸ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ। ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਤੋਰਾ ਚੈੱਕ ਕਰੋ ਵੈੜ ਦਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾਗਾ ਬਾਈ।
ਜਦੋਂ ਅੱਡਰ ਉਡਰ ਬਣ ਗਿਆ ਨਾ ਡਾਕਟਰ ਸਾਹਿਬ, 65,000 ਵਾਲੀ ਬਣ ਜਾਣੀ ਹੈ।
ਸਹੀ ਗੱਲ ਆ।
ਠੀਕ ਹੈ।
ਦੱਸੂ ਨਾਲੇ ਜਦੋਂ ਤਿਆਰ ਹੋ ਗਈ ਕਿ ਨਹੀਂ। ਢਿੱਲਾਂ ਬਹੁਤ ਪਈਆਂ ਦੇਖੋ ਲੇਵਾ। ਅੱਗੇ ਵੀਰੇ 4 ਨੰਬਰ।
ਇਹ ਡਾਕਟਰ ਸਾਹਿਬ ਸਾਹੀਵਾਲ ਆ ਜੀ।
ਸਾਹੀਵਾਲ।
ਫਸਟ ਟਾਈਮ ਦਾ 17 ਲੀਟਰ ਦਾ ਰਿਕਾਰਡ ਆ, ਵੱਛੀ 17 18 ਲੀਟਰ ਐਤਕੀ ਵੀ ਖੁੱਲਾ ਦੁੱਧ ਪਾਊਗੀ।
ਓਕੇ ਬਾਈ।
ਮੰਗਾ ਵਰਗਾ ਦੁੱਧ। ਅੱਡਰ ਦੇਖੋ ਬਾਈ, ਜਿੱਦਾਂ ਸੂਈ ਨਾ ਇਹ ਪੂਰਾ ਬੈਠਿਆ ਨਹੀਂ ਜਾਣਾ ਗਾਂ।
ਬਰੀਡ ਬਹੁਤ ਆ ਨਾ ਵੈੜ ਦੀ।
ਬਰੀਡ ਬਹੁਤ ਹੈ, ਥਣ ਥੁਣ ਦੇਖੋ, ਇਹ ਹੱਥੀ ਚਵਾਈ ਵਾਲਾ ਥਣ ਆ ਜੀ।
ਸਹੀ ਗੱਲ।
ਦੋਨੇ ਪਾਸੇ ਬਹਿ ਕੇ ਦੁੱਧ ਚੋਲੋ, ਭਾਵੇਂ ਲੱਤ ਨਹੀਂ ਛੱਡਣੀ।
ਇੱਕ ਨੰਬਰ ਨਾਲ।
ਥਣਾ ਥੁਣਾ ਦੀ ਸਾਰੇ ਕਾਸੇ ਦੀ ਆਪਣੀ ਗਾਰੰਟੀ ਹੋਊਗੀ, ਭਾਵੇਂ ਕੋਈ ਬੰਦਾ ਆਨਲਾਈਨ ਮੰਗਾ ਲੇ, ਭੂਰ ਛਿੱਟੇ ਦੀ ਸਾਰੇ ਕਾਸੇ ਦੀ।
ਓਕੇ ਬਾਈ।
ਠੀਕ ਹੈ ਜੀ।
ਠੀਕ ਆ। ਤੇ
ਵਜਨ ਦੇਖੋ, ਹਾਈਟ ਲੈਂਥ ਦੇਖੋ, ਇਹ ਕੋਈ ਛੋਟੀ ਨਹੀਂ ਹੈ, ਪੂਰੀ ਵਜਨ ਵਾਲੀ ਫੁੱਲ ਵੱਡੀ ਹੈ।
ਬਾਕੀ ਮੱਝ ਨਾਲ ਦਾ ਦੁੱਧ ਦੇਣਾ ਕਿ ਨਹੀਂ?
ਮੱਝ ਤਾਂ ਹਾਂਜੀ। ਹੁਣ ਇੰਨੇ ਤੋਂ ਦੁੱਧ ਵਾਲੀ ਮੱਝ ਲੈਣੀ ਡਾਕਟਰ ਸਾਹਿਬ, 2.5 ਲੱਖ ਦੀ ਮਿਲੂਗੀ 18।
ਵੈੜ ਬਈ ਬਹੁਤ ਚੰਗੀ ਆ, ਫੁੱਲ ਬਰੀਡ ਆ।
17 18 ਲੀਟਰ ਡਾਕਟਰ ਸਾਹਿਬ ਖੁੱਲਾ ਦੁੱਧ ਪਾਉਣਾ
ਹਾਂ, ਲੇਵਾ ਬਣਾਊ ਬਹੁਤ ਹਨਾ।
ਜੇ ਕੋਈ ਸੇਵਾ ਵਾਲੇ ਘਰੇ ਜੀ ਤਾਂ ਵੱਧ ਵੀ ਲੈ ਲੂਗਾ, 17 18 ਲੀਟਰ ਨਾਰਮਲ ਸੇਵਾ ਤੇ ਦੁੱਧ ਦੇਣਾ ਗਾਂ ਨੇ।
ਕੀ ਮੁੱਲ ਆ ਵੀਰੇ ਜਾਇਜ਼?
ਇਹਦਾ 75,000 ਰੁਪਏ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ ਜੀ।
75,000 ਰੁਪਿਆ ਮੁੱਲ ਆ, ਮਾਨਤਾਨ ਹੋ ਜਾਊਗਾ। ਅੱਗੇ ਲਾਸਟ ਕਿਹੜਾ ਸੂਆ ਵੀਰੇ?
ਇਹ ਡਾਕਟਰ ਸਾਹਿਬ ਦੂਜੇ ਸੂਏ ਜੀ, ਪਹਿਲਾਂ ਨੇ ਦਿੱਤਾ 13-14 ਲੀਟਰ ਦੁੱਧ ਬੈੜ ਨੇ।
ਓਕੇ ਬਾਈ।
ਹਾਂਜੀ।
ਕਿੰਨੇ ਦਿਨ ਲਊ ਇਹ?
ਇਹਦੇ ਵੀ 10 ਦਿਨ ਪਏ ਆ ਜੀ।
10 ਦਿਨਾਂ ਦੀ ਕੱਚੀ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ।
ਦੁੱਧ ਇਹਨੇ ਵੀ ਮੰਗਾ ਵਰਗਾ ਪਾਉਣਾ ਡਾਕਟਰ ਸਾਹਿਬ, ਪੂਰੀ ਫੈਟ ਫੂਟ ਪੂਰੀ ਆਉਂਦੀ ਹੈ ਬੈੜ ਦੀ।
ਫਰੰਟ ਫਰੰਟ ਪੂਰਾ ਚੰਗਾ।
ਹਾਂਜੀ ਹਾਂਜੀ।
ਬਰੀਡ ਇੱਕ ਨੰਬਰ, ਫੇਸ ਫੂਸ ਬੜਾ ਚੰਗਾ।
ਇਹਦਾ 46,000 ਰੁਪਏ ਰੇਟ ਆ ਡਾਕਟਰ ਸਾਹਿਬ।
ਓਕੇ ਬਾਈ।
ਹਾਂਜੀ, ਕੋਈ ਜਿਹੋ ਜਿਹਾ ਕੁਆਲਿਟੀ, ਜਿਹੋ ਜਿਹੀ ਬਰੀਡ ਆ, ਉਹੋ ਜਿਹਾ ਰੇਟ ਆਪਣੇ ਕੋਲੇ, ਜਿਹੋ ਜਿਹਾ ਪਸ਼ੂ ਹੈ ਜੀ।
ਸਹੀ ਗੱਲ
ਕੋਈ ਐਵੇਂ 55 60 ਮੰਗ ਲਈਏ, ਉਹਦਾ ਕੋਈ ਫਾਇਦਾ ਨਹੀਂ।
ਸਹੀ ਆ ਬਾਈ, ਜਮਾ ਜਾਇਜ਼ ਮੁੱਲ 46,000 ਰੁਪਿਆ, ਮਾਣ ਤਾਨ ਕੋਈ ਚੱਕਰ ਨਹੀਂ।
ਬਾਕੀ ਡਾਕਟਰ ਸਾਹਿਬ 30 40 ਹਜ਼ਾਰ ਤੱਕ ਤੁਹਾਨੂੰ ਫੰਡਰਾਂ ਵੱਛੀਆਂ ਵਿਕੀ ਜਾਂਦਾ ਤੁਹਾਡੇ ਸਾਹਮਣੇ।
ਸਹੀ ਗੱਲ ਆ ਬਾਈ।
ਤੇ ਦੁੱਧ ਇਹਨੇ ਗਰਮੀ 'ਚ ਮੌਜ ਲਾ ਦੇਣੀ, 13 14 ਲੀਟਰ ਖੁੱਲਾ ਦੁੱਧ ਪਾਈ ਜਾਣਾ ਬੈੜ।
ਸਹੀ ਗੱਲ ਆ ਬਾਈ।
ਠੀਕ ਹੈ ਜੀ, ਨਾਰਮਲ ਸੇਵਾ ਤੇ ਦੁੱਧ ਦੇਈ ਜਾਣਾ ਇਹਨਾਂ।
ਬਾਕੀ ਦੁੱਧ ਵੀ ਸੰਘਣਾ ਹੋਊ ਯਾਰ।
ਦੁੱਧ ਪੂਰਾ ਮੰਗਾ ਵਰਗਾ ਸੰਘਣਾ ਦੁੱਧ ਹੋਊਗਾ ਜੀ।
ਬਾਕੀ ਪ੍ਰਿੰਟ ਪ੍ਰਿੰਟ ਚੰਗਾ।
ਬਾਕੀ ਇਹੋ ਜਿਹੀ ਕ੍ਰਾਸ ਗਾਂ ਤਾਂ ਡਾਕਟਰ ਸਾਹਿਬ ਲੱਭਦੀ ਨਹੀਂ, ਐਚਐਫ ਬਰੀਡ ਇੱਕ ਘਰ ਘਰ ਖੜੀ ਹੈ ਹੁਣ ਗੱਲ।
ਸਹੀ ਗੱਲ ਆ।
ਔਰ ਇੱਕ ਬੰਦਾ ਕ੍ਰਾਸ ਗਾਂ ਦੀ ਡਿਮਾਂਡ ਕਰਦਾ, ਕ੍ਰਾਸ ਗਾਂ ਨਿਕਲਦੀ ਬਹੁਤ ਘੱਟ ਅੱਜ ਕੱਲ।
ਲੈ ਚੱਲ ਬੰਦ ਵੀਰੇ। ਬਸ ਕੱਲੀ ਕੱਚੀ ਕੱਚੀ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢ ਕੇ ਫਿਰ ਕਰਮ ਵਾਲੀ ਨੇ ਸੂਣਾਗਾ ਬਾਈ। ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਮਾਣ ਤਾਨ ਮਾੜਾ ਮੋਟਾ ਹੋ ਜਾਊਗਾ ਬਾਈ। ਵਹਿੜਾਂ ਬਾਈ ਕੋਲੇ ਸੀਗੀਆਂ ਪੰਜ ਬਾਈ, ਪੰਜੇ ਦਿਖਾਤੀਆਂ, ਪੰਜੇ ਟੌਪ ਦੀਆਂ ਨੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।